ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਕਿਸੇ ਮੇਰੀਆਂ ਭੈਣਾਂ ਨੇ ਸੂਟ ਰੈਡੀ ਕਰਵਾਏ ਸੀ, ਉਹ ਆਪਾਂ dispatch ਕਰ ਰਹੇ ਹਾਂ। ਸਾਰਿਆਂ ਦੇ ਫੁੱਲ ਵੀਡੀਓਜ਼ ਪਹਿਲਾਂ ਓਪਨ ਕਰਕੇ ਦਿਖਾਈਆਂ ਨੇ, ਇੱਕ ਵਾਰ ਮੈਂ ਤੁਹਾਨੂੰ ਫਿਰ ਵੀ ਦਿਖਾ ਦਿੰਦੀ ਹਾਂ। ਫਸਟ ਫਸਟ ਸੂਟ ਆ ਜਿਹੜਾ ਆਪਾਂ ਨੇ ਹੈਂਡ ਵਰਕ ਦੇ ਵਿੱਚ ਰੈਡੀ ਕੀਤਾ, ਜ਼ਬਰਜੱਟ ਸਟੱਫ ਦੇ ਉੱਪਰ। ਇਹ ਵਾਲਾ ਸੂਟ ਆ, ਸ਼ਰਟ ਤੇ ਫਲਾਵਰ ਬਣੇ ਹੋਏ ਨੇ ਤੇ ਇਹ ਆਪਾਂ ਨੇ ਉਹਨਾਂ ਨੂੰ ਸਾਢੇ ਅੱਠ ਸੌ ਰੁਪਏ ਦੇ ਵਿੱਚ ਰੈਡੀ ਕਰਕੇ ਦਿੱਤਾ ਜੀ। ਇਹ ਵਾਲਾ ਸੂਟ ਆ ਗਿਆ, ਸਿਮਰ ਦਾ ਸੂਟ ਆ, ਸਾਰੇ ਪੈਨਲ ਬਣੇ ਹੋਏ ਨੇ ਇੱਦਾਂ ਬੋਥ ਸਾਈਡ ਤੇ, ਨਾਲ ਦੁਪੱਟਾ ਐਂਡ ਲੈਸ। ਇਹ ਆਪਾਂ ਨੇ ਕਸਟਮਰ ਨੂੰ ਚੌਵੀ ਸੌ ਦੇ ਵਿੱਚ ਰੈਡੀ ਕਰਕੇ ਤੇ ਵਿਦਆਊਟ ਲੈਸ ਆਪਾਂ ਨੇ ਬਾਈ ਸੌ ਦੇ ਵਿੱਚ ਰੈਡੀ ਕਰਕੇ ਦਿੱਤਾ। ਇੱਕ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਕੇ ਤਾਂ ਕਾਟਨ ਸਟੱਫ ਦੇ ਉੱਪਰ, ਇਹਦੇ ਚਾਕਾਂ ਦੇ ਉੱਪਰ ਵੀ ਇੱਦਾਂ ਵਰਕ ਬਣਿਆ ਕੀਤਾ ਹੋਇਆ ਸੀ। ਇਹ ਆਪਾਂ ਨੇ ਉਹਨਾਂ ਨੂੰ ਬਾਰਾਂ ਨੜਿਨਵੇਂ ਦੇ ਵਿੱਚ ਰੈਡੀ ਕਰਕੇ ਦਿੱਤਾ। ਇੱਕ ਇਹ ਵਾਲਾ ਸਿਮਰ ਦਾ ਸਟੱਫ ਆ, ਇਹ ਮੈਂ ਤੁਹਾਨੂੰ ਵਰਕ ਦਾ ਪਹਿਲਾਂ ਵੀ ਦੱਸਿਆ ਵੀ ਆਪਾਂ ਨੇ ਉਹਨਾਂ ਨੂੰ ਜਸਟ ਪੰਜ ਸੌ ਰੁਪਏ ਦੇ ਵਿੱਚ ਵਰਕ ਕਰਕੇ ਦਿੱਤਾ। ਇਹ ਵੀ ਸੇਮ ਐਸ ਟੀ ਜੀ ਵਰਕ ਕਰਕੇ ਦਿੱਤਾ ਹੁਣ, ਇਹ ਵੀ ਕਿਸੇ ਕਸਟਮਰ ਦਾ ਸਟੱਫ ਸੀ। ਇਹ ਵਾਲਾ ਵੀ ਜਿਹੜਾ ਜੀ ਕਸਟਮਰ ਦਾ ਸਟੱਫ ਸੀ, ਆਪਾਂ ਨੇ ਸੇਮ ਉਹਨਾਂ ਨੂੰ ਵਰਕ ਕਰਕੇ ਦਿੱਤਾ। ਇਹ ਵਾਲਾ ਆਪਣਾ ਸਟੱਫ ਸੀ, ਆਪਾਂ ਨੇ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਗਾ ਜੀ। ਇਹ ਵਾਲਾ ਵੀ ਆਪਣਾ ਸਟੱਫ ਸੀ, ਆਪਾਂ ਨੇ ਜ਼ਬਰਜੱਟ ਫੈਬਰਿਕ ਦੇ ਉੱਪਰ ਰੈਡੀ ਕਰਕੇ ਦਿੱਤਾ ਸਿਰਫ ਹਜ਼ਾਰ ਰੁਪਏ ਦੇ ਵਿੱਚ। ਇਹ ਵਾਲਾ ਗਲਾਸ ਕ੍ਰਸ਼ ਦੇ ਉੱਪਰ ਰੈਡੀ ਕਰਕੇ ਦਿੱਤਾ, ਇਹ ਵੀ ਆਪਾਂ ਨੇ same fabric, sorry, same price ਦੇ ਵਿੱਚ ਰੈਡੀ ਕਰਕੇ ਦਿੱਤਾ। ਇਹ ਵਾਲਾ ਸਾਰਾ ਦੁਪੱਟਾ ਜੀ ਬਾਗ ਵਾਂਗੂ ਉੱਪਰ ਬਾਗ ਵਾਂਗੂ ਬਣਿਆ ਹੋਇਆ ਹੈਗਾ ਤੇ ਇਹਦੇ ਸਾਈਡਾਂ ਤੇ ਲੈਸ ਲੈਸ ਲਗਾਈ ਹੋਈ ਆ, ਫੋਰ ਸਾਈਡ ਤੇ ਪੱਟੀ ਬਣੀ ਹੋਈ ਆ। ਇਹਦੇ ਨਾਲ ਜਿਹੜੀ ਆਪਾਂ ਨੇ ਸ਼ਰਟ ਤੇ ਬਾਟਮ ਰੈਡੀ ਕੀਤੀ ਹੈ, ਇਹ ਆਪਣੇ ਕਸਟਮਰ ਨੂੰ ਤਿੰਨ ਹਜ਼ਾਰ 'ਚ ਰੈਡੀ ਕਰਕੇ ਦਿੱਤਾ। ਇੱਕ ਇਹ 'ਚ ਰੈੱਡ ਕਲਰ ਦਾ same as it is he suit ready ਕੀਤਾ ਗਿਆ। ਇਹਦੇ ਵੀ ਸਾਰਾ ਦੁਪੱਟਾ ਇੰਨਾ ਹੀ ਹੈਵੀ ਬਣਾਇਆ ਹੋਇਆ, ਸ਼ਰਟ ਵੀ ਹੈਵੀ ਆ। ਇੱਕ ਆਪਣੇ ਇਹਦੇ ਵਿੱਚ ਇਹ ਵਾਲਾ ਕਲਰ ਰੈਡੀ ਕੀਤਾ ਜੀ, ਇਹ ਵੀ ਫੁੱਲ ਹੈਵੀ ਆ ਤੇ ਦੁਪੱਟੇ ਦੇ ਉੱਪਰ ਵੀ ਲੈਸ ਵਗੈਰਾ ਲਗਾ ਕੇ ਇਹ ਵੀ ਸੇਮ ਪ੍ਰਾਈਸ ਦੇ ਵਿੱਚ ਆਪਾਂ ਰੈਡੀ ਕਰ ਕੀਤਾ ਗਾ। ਕਈਆਂ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਵੀ ਤੁਸੀਂ ਪਾਰਸਲ ਕਰਦੇ ਹੋ। ਹਾਂਜੀ, ਇਹ ਵਾਲੇ ਸੂਟ ਸਾਰੇ ਅਸੀਂ ਪਾਰਸਲ ਹੀ ਕਰਨੇ ਆ। ਅਗਰ ਤੁਸੀਂ ਵੀ ਕੋਈ ਵੀ ਡਿਜ਼ਾਈਨ ਆਪਣਾ ਭੇਜ ਕੇ ਵਰਕ ਕਰਵਾ ਕੇ ਪਾਰਸਲ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਇਹ ਸਾਰੇ ਸੂਟ ਹੀ ਪਾਰਸਲ ਹੋਣੇ ਆ, ਅਲੱਗ-ਅਲੱਗ ਸਿਟੀਜ਼ ਦੇ ਵਿੱਚ ਜਾਣੇ ਆ, ਕਈ ਸੇਮ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾਣੇ ਆ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਕਿਸੇ ਵੀ ਸੂਟ ਦੀ ਤੁਸੀਂ ਫੁੱਲ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ YouTube ਤੇ ਜਾ ਕੇ ਪਿਛਲੇ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। Thank you ਜੀ।